ਬਹੁਤ ਸੋਹਣੀ ਕਲੋਨੀ ਹੈ ਔਰ ਬਹੁਤ ਸਾਹਿਬ ਹੈਸੀਅਤ ਪਰਿਵਾਰ ਜਿਹੜੇ ਇਸ ਕਲੋਨੀ ਦੇ ਵਿੱਚ ਰਹਿੰਦੇ ਆ ਔਰ ਉਹਨਾਂ ਨੇ ਅੱਜ ਧਾਲੀਵਾਲ ਸਾਹਿਬ ਨੂੰ ਸਾਡੇ ਨੂੰ ਇੱਥੇ ਬੁਲਾਇਆ ਵਾ। ਔਰ ਮੇਰੇ ਤੋਂ ਪਹਿਲਾਂ ਐਮਐਲਏ ਸਾਹਿਬ ਵੀ ਇੱਥੋਂ ਹੋ ਕੇ ਗਏ ਨੇ, ਤਲਵਾਰ ਸਾਹਿਬ ਸਟੇਜ ਤੇ ਬੈਠੇ ਨੇ, ਮੈਂ ਵੀ ਆਇਆ ਸੀਗਾ, ਧਾਰੀਵਾਲ ਸਾਹਿਬ ਪਹੁੰਚ ਰਹੇ ਨੇ।
ਜੀ।
ਤੇ ਸੋ ਇਸ ਕਰਕੇ ਲੋਕਾਂ ਨੇ ਐਤਕੀ ਮਨ ਬਣਾ ਲਿਆ। ਵੇਖੋ, ਜਦੋਂ ਇਹੋ ਜਿਹੇ ਪੜ੍ਹੇ ਲਿਖੇ ਚੰਗੇ ਪਰਿਵਾਰ ਜਿਹੜੀ ਪਾਰਟੀ ਨਾਲ ਖੜ੍ਹ ਜਾਣ ਨਾ, ਉਸ ਪਾਰਟੀ ਦੀ ਕਦੀ ਹਾਰ ਨਹੀਂ ਹੁੰਦੀ। ਔਰ ਅੱਜ ਇਹ ਲੱਗਦਾ ਵਾ ਕਿ ਧਾਰੀਵਾਲ ਸਾਹਿਬ ਜਿਹੜੇ ਨਾ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤਣਗੇ। ਜਿੱਦਾਂ ਕੱਲ੍ਹ ਦੇ ਰੋਡ ਸ਼ੋਅ ਤੋਂ ਮਹਿਸੂਸ ਹੋਇਆ ਕਿ ਯਾਰ ਲੋਕ ਆਪ ਮੁਹਾਰੇ ਆਏ, ਲੋਕਾਂ ਨੂੰ ਮੈਸੇਜ ਨਹੀਂ ਲੱਗੇ, ਲੋਕ ਆਪ ਮੁਹਾਰੇ ਆਏ ਕਿ ਅਰਵਿੰਦ ਕੇਜਰੀਵਾਲ ਜੀ ਆ ਰਹੇ ਨੇ, ਭਗਵੰਤ ਸਿੰਘ ਮਾਨ ਜੀ ਆ ਰਹੇ ਨੇ।
ਜੀ। ਜੀ।
ਸੋ ਇਸੇ ਤਰ੍ਹਾਂ ਅੱਜ ਇੱਥੇ ਵੀ ਜੇ ਸਾਰੇ ਭੈਣ ਭਰਾਵਾਂ ਨੇ ਮਨ ਬਣਾਇਆ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਐਤਕੀ ਵੋਟਾਂ ਪਾਉਣੀਆਂ।
ਗਿੱਲ ਸਾਹਿਬ, ਅੱਜ ਸੁਖਜਿੰਦਰ ਰਾਜ ਸਿੰਘ ਲਾਲੀ ਮਜੀਠੀਆ ਜਿਹੜੇ ਨੇ ਉਹ ਅਕਾਲੀ ਦਲ 'ਚ ਸ਼ਾਮਲ ਹੋ ਗਏ। ਕਿਸੇ ਸਮੇਂ ਦੋਨੋਂ ਦਾ ਵਿੱਚ ਕਾਫੀ ਮੁਕਾਬਲਾ ਵੇਖਣ ਨੂੰ ਮਿਲਦਾ ਸੀ, ਕਾਫੀ ਤਲਖੀ ਭਰੇ ਅੰਦਾਜ਼ ਸੀਗਾ।
ਉਹ ਚਲੋ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਬਟ ਉਹ ਹੁਣ ਵਿਚਾਰੇ ਘਰ ਬਹਿ ਗਏ ਸੀਗੇ ਤੇ ਕਾਫੀ ਟਾਈਮ ਤੋਂ ਉਹਨਾਂ ਦੀ ਕੋਈ ਐਕਟੀਵਿਟੀ ਨਹੀਂ ਸੀ, ਜ਼ੀਰੋ ਐਕਟੀਵਿਟੀ ਸੀ।
ਜੀ।
ਚਲੋ ਮਜੀਠੀਆ ਸਾਹਿਬ ਨੂੰ ਪਤਾ ਨਹੀਂ ਕੀ ਵਿਚਾਰਿਆਂ ਨੂੰ, ਚਲੋ ਚੰਗੀ ਗੱਲ ਆ ਕਿ ਇਸੇ ਕਰਕੇ ਆਖੀਦਾ ਕਿ ਕਿਸੇ ਵੇਲੇ ਇਹੋ ਜਿਹੇ ਲਫ਼ਜ਼ ਨਹੀਂ ਮੂੰਹੋਂ ਕੱਢਣੇ ਪੈਂਦੇ, ਕੱਲ੍ਹ ਨੂੰ ਪਤਾ ਨਹੀਂ ਕਿਹੜੇ ਮੋੜ 'ਤੇ ਇਕੱਠੇ ਹੋ ਜਾਣਾ।
ਹੂੰ
ਤੁਸੀਂ ਵੇਖਿਆ ਹੀ ਆ ਕਿਹੋ ਜਿਹੀ ਇਹਨਾਂ ਦੀ ਆਪਸ ਵਿੱਚ ਤਲਖੀ ਹੁੰਦੀ ਰਹੀ।
ਜੀ।
ਤੇ ਚਲੋ ਉਹਨਾਂ ਨੂੰ ਮੁਬਾਰਕਾਂ ਜੀ, ਉਹ ਅਕਾਲੀ ਦਲ 'ਚ ਗਏ ਆ, ਪਰ ਚੰਗੀ ਪਾਰਟੀ 'ਚ ਜਾਣਾ ਚਾਹੀਦਾ।
ਲੇਕਿਨ ਲੱਗਦਾ ਨਹੀਂ ਤਲਬੀਰ ਗਿੱਲ ਨੇ ਇੱਕ ਵਾਰ ਬਿਕਰਮ ਮਜੀਠੀਆ ਨੂੰ ਹਿਲਾ ਕੇ ਰੱਖਤਾ ਉਸ
ਨਹੀਂ ਨਹੀਂ, ਮੈਂ ਕੌਣ ਹੁੰਦਾ
ਜਾ ਕੇ ਪੈ ਰਹੇ ਹੱਥ ਜੋੜਨੇ ਪੈ ਰਹੇ ਨੇ ਕਿ ਉਹ ਪੁਰਾਣੀਆਂ ਗਲਤੀਆਂ ਵੀ ਭੁੱਲੀਆਂ ਜਾਣ ਤੇ ਮੇਰੇ ਨਾਲ ਆਇਆ ਜਾਵੇ, ਕੀ ਲੱਗਦਾ?
ਨਹੀਂ, ਮੈਂ ਤੇ ਕੌਣ ਹਿਲਾਉਣ ਵਾਲਾ, ਹਿਲਾਉਣ ਵਾਲਾ ਤੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਆ, ਪਰਮਾਤਮਾ ਵਾ।
ਹੂੰ
ਮੈਂ ਤੇ ਇੱਕ ਜਰੀਆ ਬਣਿਆ ਹਿਲਾਉਣ ਦਾ, ਤੇ ਮੈਂ ਤੇ ਤਕੜਾ ਹੋ ਕੇ ਪਹਿਲਾਂ ਜੇ ਮੈਂ ਅਕਾਲੀ ਦਲ ਦਾ ਤਕੜਾ ਵਰਕਰ ਸੀਗਾ, ਹੁਣ ਮੈਂ ਆਮ ਆਦਮੀ 'ਚ ਆ ਗਿਆ।
ਹੂੰ
ਜਿਸ ਤਰ੍ਹਾਂ ਮੈਂ ਉਧਰ ਲਾਇਲਟੀ ਨਾਲ ਕੰਮ ਕੀਤਾ, ਉਸੇ ਤਰ੍ਹਾਂ ਮੈਂ ਇੱਧਰ ਲਾਇਲ ਕੰਮ ਕਰਾਂਗਾ, ਮੈਨੂੰ ਤੇ ਕੋਈ ਖਤਰਾ ਨਹੀਂ ਔਰ ਮੈਂ ਕਰ ਰਿਹਾ ਤਕੜਾ ਹੋ ਕੇ ਕੰਮ।
ਕਿ
ਮੈਨੂੰ ਨਹੀਂ ਲੱਗਦਾ, ਕਿਤੇ ਨਾ ਕਿਤੇ ਮਹਿਸੂਸ ਹੁੰਦਾ ਕਿ ਨਹੀਂ ਤੇ ਇਹਨਾਂ ਦਿਨਾਂ 'ਚ ਅੱਗੇ ਮਜੀਠੀਆ ਸਾਹਿਬ ਬਠਿੰਡੇ ਚੱਲ ਜਾਂਦੇ ਹੁੰਦੇ ਸੀ ਭੈਣ ਜੀ ਦੀ ਇਲੈਕਸ਼ਨ 'ਚ, ਐਤਕੀ ਦੱਖਣੀ ਹਲਕੇ ਦੀਆਂ ਗਲੀਆਂ 'ਚ ਤੁਰੇ ਫਿਰਦੇ, ਫਰਕ ਤੇ ਪਿਆ ਹੀ ਆ ਥੋੜ੍ਹਾ ਬਹੁਤ।
ਲੇਕਿਨ ਉਹ ਕਹਿੰਦੇ ਕਿ ਤੁਹਾਡੇ ਤੇ ਤੰਜ ਕੱਸਿਆ, ਉਹ ਕਹਿੰਦੇ ਕਿ ਲੋਕ ਬੜੇ ਪਰੇਸ਼ਾਨ ਸੀਗੇ ਤੇ ਕਈ ਹੁਣ ਲੋਕ ਜਿਹੜੇ ਉਹ ਬਾਹਰ ਨਿਕਲਦੇ ਨਜ਼ਰ ਆ ਰਹੇ ਨੇ ਕਿ ਤਲਬੀਰ ਗਿੱਲ ਨਿਕਲ ਗਿਆ ਵਾ ਤੇ ਹੁਣ ਲੋਕ ਜਿਹੜੇ।
4 ਤਰੀਕ ਨੂੰ ਮੈਨੂੰ ਇਹ ਕੁਐਸਚਨ ਕਰਿਓ, 4 ਤਰੀਕ ਨੂੰ ਰਿਜ਼ਲਟ ਬੋਲੇਗਾ ਨਾ।
ਹੂੰ ਹੂੰ
ਇਹ ਗੱਲਾਂ ਨਾਲ ਇਹਨੇ ਕੜਾਹ ਕੀਤਾ ਜਾਣਾ। ਮਜੀਠੀਆ ਸਾਹਿਬ ਨੇ ਅੱਜ ਤੱਕ ਗੱਲਾਂ ਕਰ ਕਰਕੇ ਤੇ ਪੰਜਾਬ ਦਾ ਬੇੜਾ ਗਰਕ ਕਰਕੇ ਤੇ ਪਾਰਟੀ ਦਾ ਬੇੜਾ ਗਰਕ ਕਰਕੇ ਰੱਖਤਾ। ਜੇ ਗੱਲਾਂ ਘੱਟ ਕੀਤੀਆਂ ਹੁੰਦੇ, ਕੰਮ ਕੀਤਾ ਹੁੰਦਾ ਤਾਂ ਅੱਜ ਪਾਰਟੀ ਤਿੰਨ ਬੰਦਿਆਂ ਤੇ ਨਾ ਰਹਿ ਜਾਂਦੀ। ਪਾਰਟੀ ਅਕਾਲੀ ਦਲ ਕਦੇ ਹੋ ਜਾਣੀ ਪੰਜਾਬ 'ਚੋਂ, ਕਮਾਲ ਕਦੀ ਅਕਾਲੀ ਦਲ ਖਤਮ ਨਹੀਂ। ਧਾਰੀਵਾਲ ਸਾਹਿਬ ਨੇ ਅੱਜ ਦੱਸਿਆ ਕਿ ਜਥੇਦਾਰ ਮੋਹਨ ਸਿੰਘ ਮਟੀਏ ਵਰਗੇ ਮੇਰੇ ਘਰ ਆਏ, ਜਿਹੜਾ ਵਾਕਿਆ ਅਸਲ ਅਕਾਲੀ ਦਲ ਸੀਗਾ।
ਹੂੰ
ਸਰਦਾਰ ਬਾਬਾ ਸਿੰਘ ਮੇਰੇ ਨਾਲ ਸੀ, ਜਿਹੜਾ ਵਾਕਿਆ ਅਸਲੀ ਅਕਾਲੀ ਦਲ ਸੀ। ਜਦੋਂ ਦੇ ਇਹਨਾਂ ਦੇ ਹੱਥ ਵਾਗਡੋਰ ਆਈ, ਪਰ ਅਸੀਂ ਇਹਨਾਂ ਨੂੰ ਬਹੁਤ ਸਮਝਾਉਂਦੇ ਰਹੇ। ਮੇਰੀ ਲੜਾਈ ਕੀ ਸੀ? ਮੇਰੀ ਤੇ ਅਸੂਲਾਂ ਦੀ ਲੜਾਈ।
ਹੂੰ
ਮੈਂ ਇਹਨਾਂ ਨੂੰ ਸਮਝਾਉਂਦਾ ਰਿਹਾ ਕਿ ਮਜੀਠੀਆ ਸਾਹਿਬ ਆਪਾਂ ਆਹ ਕੰਮ ਨਾ ਕਰੀਏ, ਇਹ ਸਾਡੇ ਸਿਧਾਂਤਾਂ ਦੇ ਖਿਲਾਫ ਜਾ ਰਿਹਾ ਕੰਮ ਸਾਰਾ, ਪਰ ਉਹ ਨਹੀਂ ਸੀ ਸਮਝਦੇ।
ਹੂੰ ਹੂੰ
ਫਿਰ ਮੈਂ ਮਨ ਸੋਚਿਆ ਕਿ ਜਿਹੜੇ ਬੰਦੇ ਨਾਲ ਮੇਰੇ ਵਿਚਾਰ ਰਲਣੇ ਹਟ ਗਏ, ਮੈਂ ਉਹ ਤੋਂ ਪਾਸਾ ਕਰ ਜਾ, ਮੈਂ ਪਾਸਾ ਕਰ ਗਿਆ।
ਹੂੰ ਗਿੱਲ ਸਾਹਿਬ, ਤੁਸੀਂ ਕਿਹਾ ਸੀ ਕਿ ਬਹੁਤ ਜ਼ਿਆਦਾ ਡੈਮੇਜ ਜਿਹੜਾ ਵਾ ਬਿਕਰਮ ਵੱਲੋਂ ਕੀਤਾ ਗਿਆ, ਹੁਣ ਫਿਰ ਕਾਹਲੋਂ ਹੋਣਾਂ ਨੂੰ ਕੱਢ ਦਿੱਤਾ ਗਿਆ, ਦਾ ਵੀ ਨਾ ਕੋਈ ਪੁੱਛਿਆ ਗਿਆ ਨਾ ਕਿਛਿਆ ਗਿਆ। ਕੀ ਲੱਗਦਾ ਹੈ ਕਿ ਇਹ ਡੈਮੇਜ ਕਿਤੇ ਨਾ ਕਿਤੇ ਫਿਲ ਨਹੀਂ ਹੋ ਸਕਦਾ ਹੁਣ, ਕਿਉਂਕਿ ਬਹੁਤ ਵੱਡਾ ਵੋਟ ਬੈਂਕ ਸੀਗਾ ਨਾਲ ਉਹਨਾਂ ਦੇ ਵੀ?
ਦੇਖੋ, ਇੱਕ ਬੰਦਾ ਥੋੜ੍ਹਾ ਕੱਢਿਆ, ਇਹ ਤੇ ਮੇਰੇ ਹਿਸਾਬ ਨਾਲ 25 26 ਬੰਦਿਆਂ ਦੀ ਲਿਸਟ ਹੈ ਜਿਹੜੇ ਮਜੀਠੀਆ ਸਾਹਿਬ ਨੇ ਪਾਰਟੀ ਚੋਂ ਕੱਢਤੇ ਆ, ਜਿਨ੍ਹਾਂ ਦੇ ਵਿੱਚ ਮੈਂ ਵੀ ਆਉਣਾ।
ਹੂੰ
ਵੀ ਆਉਂਦਾ, ਬਹੁਤ ਬੰਦੇ ਆ, ਮੈਂ ਮੀਡੀਆ ਦੇ ਵਿੱਚ ਐਵੇਂ ਦੱਸਦਾ ਰਿਹਾ। ਸੋ ਇਹ ਡੈਮੇਜ ਨਹੀਂ ਪੂਰਾ ਹੋਏਗਾ ਔਰ ਕਦੀ ਵੀ ਨਹੀਂ ਪੂਰਾ ਹੋਏਗਾ ਇਹਨਾਂ ਦੀ ਰਹਿਨਮਾਈ ਹੇਠ ਤੇ ਖਾਸ ਕਰਕੇ ਕਦੀ ਨਹੀਂ ਪੂਰਾ ਹੋਏਗਾ।
ਲੱਗਦਾ ਲੀਡ ਐਤਕੀ ਟੁੱਟੂਗੀ 23,000 ਵਾਲੀ ਮਜੀਠੇ ਤੋਂ?
ਕਿਹੜੇ ਤੋਂ? ਪੂਰੀ ਤਰ੍ਹਾਂ ਤੋੜਾਂਗੇ, ਮਾਲਕ ਤੋੜਨ ਵਾਲਾ।
ਕਿੰਨੀ ਕੁ ਟੁੱਟ ਜੂਗੀ?
ਨਹੀਂ, ਮੈਂ ਕੋਈ ਅੰਤਰਜਾਮੀ ਨਹੀਂਗਾ। ਮੈਂ ਤਾਂ ਤੁਹਾਨੂੰ ਆਖਿਆ ਕਿ 4 ਤਰੀਕ ਨੂੰ ਆਪਾਂ ਹਿਸਾਬ ਕਿਤਾਬ ਕਰਾਂਗੇ, ਜ਼ਰੂਰ ਫਰਕ ਪਏਗਾ। ਵੱਡੇ ਵੱਡਾ ਮਾਰਜਨ ਐਤਕੀ ਤੋਂ ਵੱਡੇ ਫਰਕ ਪਏਗਾ।
ਠੀਕ, thank you sir.
ਤੁਸੀਂ ਇਹ ਵੇਖੋ ਨਾ, ਰਾਤ ਦੇ 11 11 ਵਜੇ ਹੁਣ ਮਜੀਠੀਆ ਸਾਹਿਬ ਕੱਥੂ ਨੰਗਲ ਸੜਕ ਤੇ ਖਲੋ ਕੇ ਲੋਕਾਂ ਨੂੰ ਮਿਲਦਾ ਆ।
ਹਾਂ
ਸਰਦਾਰ ਬੰਦੇ ਯਾਰ, ਲੋਕ ਤੁਹਾਨੂੰ ਮਿਲਣਾ ਹੁਣ। ਜੇ ਆਪਾਂ ਚੰਗੇ ਕੰਮ ਕੀਤੇ ਹੁਣ, ਆਪਾਂ ਨੂੰ ਸੜਕਾਂ ਤੇ ਖਲੋ ਕੇ ਮਿਲਦੀ ਕੋਲ ਲੋਕ ਤੁਹਾਡੇ ਘਰ ਆਉਣ।
ਹਾਂ,
ਸੋ ਇਸ ਕਰਕੇ ਹੁਣ ਰਾਤ ਦੇ 11 11 ਵਜੇ ਤੱਕ ਪੰਪਾਂ ਤੇ ਬਹਿ ਬਹਿ ਕੇ ਲੋਕਾਂ ਨੂੰ ਮਿਲਦੇ, ਨਾਲੇ ਮੱਛਰ ਲੜਾਉਂਦੇ, ਨਾਲੇ ਲੋਕ ਮਿਲਦੇ।
ਬਿਲਕੁਲ
ਇਹ ਕਿਤੇ ਨਾ ਕਿਤੇ।
ਠੀਕ ਹੈ।